ਇਹਨਾਂ ਨੂੰ ਸਰ ਲਿਆਉਣ ਲਈ ਆਪਾਂ ਦੇਖੋ ਹਰ ਬੰਦੇ ਨੂੰ ਕੁਛ ਨਾ ਕੁਛ, ਅਗਰ ਆਪਣੇ ਬੱਚੇ ਨੂੰ ਜਾਂ ਕਿਸੇ ਅਖਾੜੇ ਨੂੰ ਤਿਆਰ ਕਰਨਾ ਜਾਂ ਕਿਸੇ ਕਿਸੇ ਵੀ ਸੰਸਥਾ ਨੂੰ ਚਲਾਉਣਾ ਤਾਂ ਉਹਨਾਂ ਲਈ ਕੋਈ ਮਿਹਨਤ ਕਰਨੀ ਪਏਗੀ। ਮੇਰੇ ਤਿੰਨ ਚਾਰ ਬੱਚੇ ਨੇ ਇਸ ਟਾਈਮ ਜਿਨ੍ਹਾਂ ਦੇ ਪਿਛਲੇ ਸਾਲ ਹੀ, ਮਤਲਬ ਪਿਛਲੇ ਮੰਥ 'ਚ ਉਹਨਾਂ ਦੇ ਮੈਡਲ ਆਏ ਨੇ। ਸਟੇਟ ਦੇ ਵਿੱਚ ਵੀ ਮੈਡਲ ਨੇ ਉਹਨਾਂ ਦੇ ਤੇ ਜੂਨੀਅਰ 'ਚ ਮੈਡਲ ਹੈ ਇੱਕ ਬੱਚੇ ਦਾ। ਹੁਣ ਇਹ ਸੀਨੀਅਰ 'ਚ ਵੀ ਜਾਣੇ ਇਹਨਾਂ ਨੇ।
ਸਰ, ਦੇਖਿਆ ਜਾਏ ਤੇ ਪਤਾ ਲੱਗਿਆ ਤੁਸੀਂ ਫੌਜ ਦੇ ਵਿੱਚ ਆਣ ਕੇ ਫਿਰ ਇਹਨਾਂ ਨੂੰ ਟ੍ਰੇਨ ਵੀ ਕਰਦੇ ਹੋ, ਨਾਲ ਤੁਹਾਡੇ ਹੋਰ ਵੀ ਹੈਗੇ।
ਸਰ, ਮੈਂ ਆਰਮੀ ਦੇ ਵਿੱਚ ਹਾਂ, ਪਰ ਆਰਮੀ ਦੇ ਵਿੱਚ ਰਹਿੰਦਾ ਮੈਂ ਸਪੋਰਟਸ ਕੋਟੇ 'ਚ ਭਰਤੀ ਹਾਂ ਤੇ ਮੈਂ ਅਜੇ ਵੀ ਮਤਲਬ ਖੁਦ ਵੀ ਪਲੇਅਰ ਦੇ ਤੌਰ ਤੇ ਖੇਡਦਾ।
ਸਰ, ਕਹਿੰਦੇ ਨੌਕਰੀ ਤੁਹਾਨੂੰ ਵੀ ਇਸੇ ਅਖਾੜੇ ਤੋਂ ਹੀ ਮਿਲੀ ਹੈ।
ਹਾਂਜੀ ਭਾਜੀ, ਜ਼ਰੂਰ ਜੀ ਜ਼ਰੂਰ। ਇਹਨਾਂ ਨੇ ਬਹੁਤ ਕੁਛ ਦਿੱਤਾ ਹੈ ਅਖਾੜੇ ਨੇ ਆਪਾਂ ਨੂੰ। ਮੇਰੇ ਖੁਦ ਫੈਮਿਲੀ ਦੇ ਵਿੱਚ ਅੱਠ ਜੋਬ ਕਰਦੇ ਆ, ਇਸੇ ਅਖਾੜੇ ਦੀ ਬਦੌਲਤ ਆ ਜੋ ਕਿ ਸਾਨੂੰ ਮਿਲਿਆ ਵਾ।
ਅੱਜ ਤੁਹਾਨੂੰ ਲੈ ਕੇ ਆਏ ਬਟਾਲਾ ਦੇ ਅਲੀਵਾਲ ਪਿੰਡ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿਹੜੇ ਨੌਜਵਾਨ ਆ, ਨੌਜਵਾਨ ਜਿਹੜੇ ਆ ਪੰਜਾਬੀ ਵਿਰਸੇ ਦੇ ਨਾਲ ਜੁੜੇ ਦੇ ਆ ਔਰ ਪੰਜਾਬੀ ਵਿਰਸੇ ਦੇ ਨਾਲ ਨਾਲ ਜਿਸ ਤਰ੍ਹਾਂ ਸਾਡੀ ਔਰ ਤੁਸੀਂ ਦੇਖ ਸਕਦੇ ਹੋ ਮਿੱਟੀ ਦੇ ਵਿੱਚ ਜਿਹੜੇ ਬੱਚੇ ਆ ਔਰ ਨੌਜਵਾਨ ਜਿਹੜੇ ਇੱਥੇ ਜਿਹੜੇ ਇਹ ਭਲਵਾਨੀ ਕਰਦੇ ਪਏ ਆ, ਉਹ ਭਲਵਾਨ ਆਪਾਂ ਗੱਲ ਵੀ ਕਰਾਂਗੇ ਇਹਨਾਂ ਦੇ ਨਾਲ। ਭਾਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਸਵਾਗਤ ਹੈ ਇੱਥੇ ਅਖਾੜੇ ਦੇ ਵਿੱਚ ਆਉਣ ਤੇ। ਮੇਰਾ ਨਾਮ ਹੈ ਰਿੰਕੂ ਪਹਿਲਵਾਨ ਅਲੀਵਾਲ ਤੋਂ। ਮੈਂ ਇਸ ਟਾਈਮ ਆਰਮੀ ਦੇ ਵਿੱਚ ਹਾਂ ਤੇ ਫਿਰੋਜ਼ਪੁਰ ਜੌਬ ਕਰ ਰਿਹਾ। ਪਿਛਲੇ ਤੇਈ ਸਾਲ ਤੋਂ ਆਰਮੀ ਦੇ ਵਿੱਚ ਜੌਬ ਕਰ ਰਿਹਾ।
ਸਰ, ਇਹ ਭਲਵਾਨੀ ਜਿਹੜੀ ਹੈ, ਭਲਵਾਨੀ ਤੇ ਹੁਣ ਲੱਭਦੀ ਨਹੀਂ ਕਿਤੇ ਵੀ, ਪਰ ਤੁਸੀਂ ਪਿੰਡ 'ਚ ਹਾਲੇ ਵੀ ਭਲਵਾਨੀ ਰੱਖੀ ਹੋਈ ਹੈ।
ਸਰ, ਪਹਿਲਵਾਨੀ ਹੈ, ਪਰ ਸਾਡੇ Punjab ਦੇ ਵਿੱਚ ਮਤਲਬ ਕੁਝ ਡਿਸਟ੍ਰਿਕਾਂ ਦੇ ਵਿੱਚ ਹੈ, ਜਿੱਦਾਂ ਅੰਮ੍ਰਿਤਸਰ ਹੋ ਗਿਆ, ਉਸ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਸਾਡੇ ਤਿੰਨ ਚਾਰ ਅਖਾੜੇ ਨੇ ਜਿਹੜੇ ਚੰਗੇ ਮਸ਼ਹੂਰ ਨੇ। ਉਸ ਤੋਂ ਬਾਅਦ ਅਸੀਂ ਪਿਛਲੇ ਤੀਹ ਤੀਹ ਬੱਤੀ ਸਾਲ ਤੋਂ ਸਾਡੇ ਅਖਾੜਾ ਚੱਲ ਰਿਹਾ ਅਲੀਵਾਲ ਦੇ ਵਿੱਚ, ਜਿਹਦੇ ਵਿੱਚ ਅਸੀਂ ਇੱਥੇ ਹੀ ਤਿਆਰ ਹੋਏ ਹਾਂ ਤੇ ਸਾਡੇ ਅਖਾੜੇ ਦੇ ਵਿੱਚੋਂ ਘੱਟ ਤੋਂ ਘੱਟ ਵੀ ਇਸ ਟਾਈਮ ਤੱਕ ਕੋਈ ਪੰਦਰਾਂ ਬੱਚੇ ਨੇ ਜਿਨ੍ਹਾਂ ਨੇ ਸਰਕਾਰੀ ਜੋਬ ਪਾਈ ਇਸੇ ਅਖਾੜੇ ਤੋਂ। ਹਾਂਜੀ ਸਰ।
ਸਰ, ਬੱਚਿਆਂ ਨੂੰ, ਨੌਜਵਾਨਾਂ ਨੂੰ ਲਿਆਉਣਾ ਪੈਂਦਾ ਇੱਥੇ। ਅੱਜ ਕੱਲ੍ਹ ਤੇ ਨੌਜਵਾਨ ਮੋਬਾਈਲ ਨੂੰ ਨਹੀਂ ਖਹਿੜਾ ਛੱਡਦੇ, ਪਰ ਇੱਥੇ ਕਿਸ ਤਰ੍ਹਾਂ ਇਹਨਾਂ ਨੂੰ ਲਿਆਉਣਾ ਪੈਂਦਾ?
ਇਹਨਾਂ ਨੂੰ ਸਰ ਲਿਆਉਣ ਲਈ ਆਪਾਂ ਦੇਖੋ ਹਰ ਬੰਦੇ ਨੂੰ ਕੁਛ ਨਾ ਕੁਛ, ਅਗਰ ਆਪਣੇ ਬੱਚੇ ਨੂੰ ਜਾਂ ਕਿਸੇ ਅਖਾੜੇ ਨੂੰ ਤਿਆਰ ਕਰਨਾ ਜਾਂ ਕਿਸੇ ਕਿਸੇ ਵੀ ਸੰਸਥਾ ਨੂੰ ਚਲਾਉਣਾ ਤਾਂ ਉਹਨਾਂ ਲਈ ਕੋਈ ਮਿਹਨਤ ਕਰਨੀ ਪਏਗੀ। ਅਸੀਂ ਬੱਚਿਆਂ ਨੂੰ, ਇਹਨਾਂ ਦੇ ਜਿਹੜੇ ਬੱਚਾ ਗੇਮ ਦੇ ਨਾਲ ਥੋੜ੍ਹਾ ਰੁਚੀ ਰੱਖਦਾ ਹੈ, ਉਹਨਾਂ ਦੇ ਪਰਿਵਾਰ ਨਾਲ ਜਾਂ ਉਹਨਾਂ ਨੂੰ ਬੱਚਿਆਂ ਨੂੰ ਪਹਿਲਾਂ ਥੋੜ੍ਹਾ ਉਤਸ਼ਾਹਿਤ ਕਰਕੇ ਜਾਂ ਉਹਨਾਂ ਨੂੰ ਕਿਸੇ ਕੋਈ ਗਿਫਟ ਦੇ ਕੇ ਜਾਂ ਉਹਨਾਂ ਨੂੰ ਕੋਈ ਪ੍ਰਾਈਜ਼ ਦੇ ਕੇ ਜਾਂ ਛੋਟਾ ਜਿਹਾ ਹੀ ਟੂਰਨਾਮੈਂਟ ਜਾਂ ਦੰਗਲ ਕਰਾਈਦਾ ਹੈ ਹਰ ਸਾਲ ਹੀ, ਉਹਦੇ ਵਿੱਚ ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਸਾਰਿਆਂ ਨੂੰ ਪ੍ਰਾਈਜ਼ ਵਗੈਰਾ ਦੇ ਕੇ ਬੱਚਿਆਂ ਨੂੰ, ਲਾਗੇ ਏਰੀਏ ਦੇ ਲੋਕਾਂ ਨੂੰ, ਬੱਚਿਆਂ ਨੂੰ ਬੁਲਾਉਂਦੇ ਆ, ਜਿਹਦੇ ਨਾਲ ਉਹਨਾਂ ਬੱਚਿਆਂ ਨੂੰ ਉਤਸ਼ਾਹਿਤ ਕਰਕੇ ਫਿਰ ਉਹਨਾਂ ਨੂੰ ਪ੍ਰੇਰਿਤ ਕਰਕੇ ਇੱਥੇ ਅਖਾੜੇ 'ਚ ਲੈ ਕੇ ਆਈਦਾ।
ਕੋਈ ਇਹਨਾਂ ਨੂੰ ਨੈਸ਼ਨਲ ਲੈਵਲ ਤੇ ਵੀ ਕਿਤੇ ਲੈ ਗਏ ਖੇਡ?
ਹਾਂਜੀ ਸਰ, ਮੈਂ ਮੇਰੇ ਤਿੰਨ ਚਾਰ ਬੱਚੇ ਨੇ ਇਸ ਟਾਈਮ ਜਿਨ੍ਹਾਂ ਦੇ ਪਿਛਲੇ ਸਾਲ ਹੀ, ਮਤਲਬ ਪਿਛਲੇ ਮੰਥ 'ਚ ਉਹਨਾਂ ਦੇ ਮੈਡਲ ਆਏ ਨੇ। ਸਟੇਟ ਦੇ ਵਿੱਚ ਵੀ ਮੈਡਲ ਨੇ ਉਹਨਾਂ ਦੇ ਤੇ ਜੂਨੀਅਰ 'ਚ ਮੈਡਲ ਹੈ ਇੱਕ ਬੱਚੇ ਦਾ। ਹੁਣ ਇਹ ਸੀਨੀਅਰ 'ਚ ਵੀ ਜਾਣੇ ਇਹਨਾਂ ਨੇ।
ਸਰ, ਦੇਖਿਆ ਜਾਏ ਤੇ ਪਤਾ ਲੱਗਿਆ ਤੁਸੀਂ ਫੌਜ ਦੇ ਵਿੱਚ ਆਣ ਕੇ ਫਿਰ ਇਹਨਾਂ ਨੂੰ ਟ੍ਰੇਨ ਵੀ ਕਰਦੇ ਹੋ, ਨਾਲ ਤੁਹਾਡੇ ਹੋਰ ਵੀ ਹੈਗੇ, ਇਹਨਾਂ ਨੂੰ ਟ੍ਰੇਨ ਕਰਦੇ ਹੋ।
ਸਰ, ਮੈਂ ਆਰਮੀ ਦੇ ਵਿੱਚ ਹਾਂ, ਪਰ ਆਰਮੀ ਦੇ ਵਿੱਚ ਰਹਿੰਦਾ ਮੈਂ ਸਪੋਰਟਸ ਕੋਟੇ 'ਚ ਭਰਤੀ ਹੋਇਆ ਤੇ ਮੈਂ ਅਜੇ ਵੀ ਮਤਲਬ ਅ, ਖੁਦ ਵੀ ਪਲੇਅਰ ਦੇ ਤੌਰ ਤੇ ਖੇਡਦਾ ਤੇ ਨਾਲ ਹੀ ਮੈਂ ਮਤਲਬ ਜਿੰਨਾ ਮੇਰੇ ਆਰਮੀ ਦੀ ਜਿਹੜੀ ਟੀਮ ਹੁੰਦੀ ਹੈ, ਜਿਹੜੇ ਮੇਰੇ ਯੂਨਿਟ ਦੀ ਟੀਮ ਜਾਂ ਕੋਈ ਹੋਰ ਟੀਮਾਂ ਹੁੰਦੀਆਂ ਨੇ, ਉਹਨਾਂ ਨੂੰ ਉੱਥੇ ਕੋਚਿੰਗ ਦੇ ਤੌਰ ਤੇ ਮੈਂ ਕੋਚ ਦਿੰਦਾ, ਕੋਚਿੰਗ ਕਰਦਾ।
ਆਪਾਂ ਗੱਲ ਵੀ ਕਰਦੇ ਜਿਹੜੇ ਹੋਰ ਇੱਥੋਂ ਦੇ ਭਲਵਾਨ ਹੈ, ਉਹਨਾਂ ਦੇ ਨਾਲ ਗੱਲ ਵੀ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਜੀ ਸਨੀ ਹੈ। ਸਨੀ ਹੈ
ਸਰ, ਕਹਿੰਦੇ ਨੌਕਰੀ ਤੁਹਾਨੂੰ ਵੀ ਇਸੇ ਅਖਾੜੇ ਤੋਂ ਹੀ ਬਦੌਲਤ ਮਿਲੀ।
ਹਾਂਜੀ ਭਾਜੀ, ਜ਼ਰੂਰ ਜੀ ਜ਼ਰੂਰ। ਇਹਨਾਂ ਨੇ ਬਹੁਤ ਕੁਛ ਦਿੱਤਾ ਹੈ ਅਖਾੜੇ ਨੇ ਆਪਾਂ ਨੂੰ। ਮੇਰੇ ਖੁਦ ਫੈਮਿਲੀ ਦੇ ਵਿੱਚ ਅੱਠ ਜੌਬ ਕਰਦੇ ਆ, ਇਸੇ ਅਖਾੜੇ ਦੀ ਬਦੌਲਤ ਆ ਜੋ ਕਿ ਸਾਨੂੰ ਮਿਲਿਆ ਵਾ, ਤੇ ਇਸ ਅਖਾੜੇ ਨੇ ਬਹੁਤ ਕੁਛ ਦਿੱਤਾ ਸਾਨੂੰ ਜੀ। ਤੇ ਮੈਂ ਖੁਦ ਜੌਬ ਕਰਦਾ ਬਿਜਲੀ ਬੋਰਡ 'ਚ ਹਾਂ, ਬਟਾਲੇ ਜੌਬ ਆ ਮੇਰੀ। ਤੇ ਬਾਕੀ ਹਾਂਜੀ।
ਸਰ ਸਰ ਇੱਥੇ ਨੌਜਵਾਨ ਲੈ ਕੇ ਆਉਂਦੇ, ਛੋਟੇ ਛੋਟੇ ਨੌਜਵਾਨ ਵੀ ਆਉਂਦੇ ਆ, ਵੱਡੇ ਵੀ ਆ, ਪਰ ਇਹਨਾਂ ਨੂੰ ਲਿਆਉਣ ਤੇ ਬੜਾ ਔਖਾ ਟਾਈਮ ਲੱਗਦਾ।
ਹਾਂਜੀ ਸਰ, ਔਖਾ ਤਾਂ ਲੱਗਣਾ। ਦੇਖੋ ਜੀ, ਇਹਨਾਂ ਨੂੰ ਜ਼ਿੰਮੇਵਾਰੀ ਤੇ ਲਿਆਉਣਾ ਪੈਂਦਾ ਜੀ। ਇਹਨਾਂ ਦੇ ਮਾਂ ਪਿਓ ਕੋਲ ਜਾਈਦਾ, ਉਹਨਾਂ ਨੂੰ ਕਹੀਦਾ ਪੈਸੇ ਬੈਠੇ ਆ, ਕੋਈ ਚੱਕਰ ਨਹੀਂ, ਤੁਸੀਂ ਭੇਜੋ। ਇਹਨਾਂ ਨੂੰ ਕਰਵਾਈਦਾ ਹੌਲੀ, ਜਿੱਦਾਂ ਯਾਨੀ ਕਿ ਸਕੂਲ ਟਾਈਮ ਛੋਟੇ ਬੱਚੇ ਨੂੰ ਭੇਜੀਦਾ ਨਾ, ਉਸੇ ਟਾਈਮ ਹੀ ਇੱਥੇ ਇਹਨਾਂ ਨੂੰ ਕਰਕੇ ਸਟਾਰਟਿੰਗ ਤੋਂ ਸ਼ੁਰੂ ਤੋਂ ਕਰਨਾ ਪੈਂਦਾ ਵਾ। ਏ ਤੋਂ ਲੈ ਕੇ ਜ਼ੈਡ ਤੱਕ ਇਹਨਾਂ ਨੂੰ ਸਾਰਾ ਕੁਝ ਸਿਖਾਉਣਾ ਪੈਂਦਾ ਇੱਥੇ। ਹੌਲੀ ਹੌਲੀ ਲਿਆ ਕੇ ਪਤਿਆ ਕੇ ਇਹਨਾਂ ਨੂੰ ਫਿਰ ਇਹਨਾਂ ਨੂੰ ਚਲਾਉਣਾ ਪੈਂਦਾ ਜੀ। ਤੇ ਅਖਾੜਾ ਜੱਦੀ ਪੁਸ਼ਤੀ ਅਖਾੜਾ ਹੈ ਸਾਡਾ ਜੀ ਘੱਟ ਵੀ।
ਸਰ, ਇਹ ਜਿਹੜੇ ਅਖਾੜੇ ਅੱਜ ਕੱਲ੍ਹ ਤੇ ਨਹੀਂ ਲੱਭਦੇ, ਪਰ ਤੁਸੀਂ ਇਹਨੂੰ ਹਾਲੇ ਵੀ ਕਾਇਮ ਰੱਖਿਆ ਵਾ।
ਹਾਂਜੀ ਹਾਂਜੀ। ਇਹ ਵਿਰਾਸਤ ਆ ਜੀ, ਵਿਰਾਸਤ ਮਿਲੀ ਹੈ ਜੀ ਤੇ ਵਿਰਾਸਤ ਨੂੰ ਸਾਂਭ ਕੇ ਰੱਖਿਆ ਜੀ।
ਕਹਿੰਦੇ ਪਰਿਵਾਰ ਵੀ ਸਾਰਾ ਇੱਥੇ ਹੀ ਖੜੇ।
ਸਹੀ ਗੱਲ ਆ ਜੀ, ਪਰਿਵਾਰ ਵੀ, ਚਾਚਾ ਜੀ ਮੇਰੇ, ਦਾਦਾ ਜੀ ਸੀਗੇ, ਉਹ ਵੀ ਇਸੇ ਲਾਈਨ 'ਚ ਸੀਗੇ ਤੇ ਬਾਕੀ ਹੁਣ ਅਸੀਂ ਆ ਜੀ, ਸਾਡੇ ਅਗਾੜੀ ਜਵਾਕ ਆ ਜੀ, ਉਹ ਵੀ ਇਸੇ ਕੰਮ 'ਚ ਆ ਜੀ।
ਸਰ, ਦੇਖਿਆ ਜਾਏ ਤੇ ਇਹਨਾਂ ਦੀ ਖੁਰਾਕ ਦਾ ਵੀ ਖਿਆਲ ਰੱਖਣਾ ਪਏਗਾ ਤੁਹਾਨੂੰ, ਖੁਰਾਕ ਦਾ।
ਖੁਰਾਕ ਦਾ ਖੁਰਾਕ ਤਾਂ ਜ਼ਰੂਰ ਜੀ, ਖੁਰਾਕ ਤਾਂ ਪਹਿਲਾਂ ਜੀ, ਬਾਕੀ ਕੰਮ ਤੇ ਬਾਅਦ 'ਚ ਕਰਾਂ।
ਫਿਰ ਪੁੱਛਦੇ ਤੁਹਾਨੂੰ ਆਣ ਕੇ ਵੀ ਕੀ ਕੀ ਖਾ ਸਕਦੇ?
ਪੁੱਛਣਾ ਪੈਂਦਾ ਜੀ, ਇਹਨਾਂ ਨੂੰ ਦੱਸਣਾ ਪੈਂਦਾ। ਮੇਰੇ ਮਾਪਿਆਂ ਆਉਂਦੇ ਆ, ਦੱਸੀ ਦਾ ਵੀ ਹੁਣ ਜਿੱਦਾਂ ਜ਼ੋਰ ਕਰਕੇ ਗਏ, ਇਹਨਾਂ ਨੂੰ ਆਹ ਚੀਜ਼ ਦਿਓ ਖਾਣ ਲਈ, ਠੰਡੀ ਗਰਮੀਆਂ 'ਚ ਜਿੱਦਾਂ ਵੀ ਆ ਖਾਣ ਵਾਲੀ ਹਰ ਇੱਕ ਚੀਜ਼ ਦੇ ਹਿਸਾਬ, ਮੌਸਮ ਦੇ ਹਿਸਾਬ ਨਾਲ ਖੁਰਾਕ ਖਵਾਉਣੀ ਪੈਂਦੀ ਜੀ, ਤੇ ਉਸ ਤੋਂ ਬਾਅਦ ਹੀ ਭਲਵਾਨ ਤਿਆਰ ਹੁੰਦਾ ਜੀ ਜਾ ਕੇ ਜੀ।
ਠੰਡ ਦੇ ਦਿਨਾਂ 'ਚ ਹਰ ਬੰਦਾ ਸਵੈਟਰ ਪਾ ਕੇ ਘੁੰਮਦਾ ਵਾ, ਪਰ ਤੁਹਾਡੇ ਭਲਵਾਨ ਇਦਾਂ ਹੀ।
ਫਿਰ ਜੀ ਇਹਨਾਂ ਨੂੰ ਤਾਂ ਤੇ ਭਲਵਾਨ ਕਹਿੰਦੇ ਆ ਜੀ, ਇਸੇ ਗੱਲ ਤੋਂ ਤੇ ਭਲਵਾਨ ਕਹਿੰਦੇ ਆ ਜੀ ਇਹਨਾਂ ਨੂੰ। ਬਾਕੀ ਤਾਂ ਹੁਣ ਵੇਖੋ ਜੀ, ਮੌਸਮ ਵੇਖ ਲਓ ਜੀ ਕਿਹੜਾ ਜਾਣ ਡਿਆ ਜੀ, ਜਨਵਰੀ ਮਹੀਨਾ ਜਾਣ ਡਿਆ ਤੇ ਬੱਚੇ ਸਾਡੇ ਡੇ ਆ ਮਿੱਟੀ 'ਚ ਜੀ, ਇਹਨਾਂ ਨਹਾ ਕੇ ਵੀ ਜਾਣਾ ਬਾਅਦ 'ਚ ਜੀ, ਤੇ ਕੋਈ ਚੱਕਰ ਹੀ ਨਹੀਂ ਜੀ।
ਇੱਕ ਛੋਟਾ ਜਿਹਾ ਭਲਵਾਨ ਤੁਸੀਂ ਲਾਇਆ ਦਾ ਵਿੱਚ।
ਹਾਂਜੀ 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 ਛੋਟਾ ਜੀ ਛੇ ਸਾਲ ਦਾ ਭਲਵਾਨ ਆ ਜੀ ਉਹ, ਤੇ ਬਹੁਤ ਵਧੀਆ ਜੀ। ਉਹ ਛੇ ਸਾਲ ਦੀ ਉਮਰ 'ਚ ਵੇਖ ਲਓ ਜੀ, ਹੁਣ ਤੋਂ ਹੀ ਉਹ ਇਸੇ ਲੱਗ ਗਿਆ ਵਾ ਤੇ ਹਰ ਕੰਮ 'ਚ ਉਹਨੇ ਆਪੇ ਬੈਨੀਫਿਟ ਮਿਲਣਾ ਹੀ ਮਿਲਣਾ ਜੀ ਉਹਨੂੰ। ਤੇ ਬਾਕੀ ਜੀ ਤੁਹਾਡੇ ਸਾਹਮਣੇ ਬੱਚੇ ਲੱਗੇ ਆ ਜੀ।
ਇਹ ਦੇਖਿਆ, ਉਹਨਾਂ ਨੇ ਦੱਸਿਆ ਵੀ ਜਿਹੜੇ ਨੌਜਵਾਨ ਬੱਚੇ ਆ, ਉਹਨਾਂ ਨੂੰ ਜਿਹੜਾ ਇੱਥੇ ਭਲਵਾਨੀ ਕਰਨ ਆਉਣਾ ਚਾਹੀਦਾ ਹੈ, ਕਿਉਂਕਿ ਲੋਕੀ ਜਿਹੜੇ ਅੱਜ ਕੱਲ੍ਹ ਲੋਕਾਂ ਦੇ ਬੱਚੇ ਆ ਜਿਹੜੇ ਘਰ ਮੋਬਾਈਲਾਂ ਨੂੰ ਲੱਗੇ ਰਹਿੰਦੇ ਆ, ਪਰ ਇੱਥੇ ਆਣ ਕੇ ਭਲਵਾਨੀ ਕਰਨਗੇ ਔਰ ਕੋਈ ਨਾ ਕੋਈ ਪਲੇਅਰ ਬਣ ਚੁ- ਬਣ ਸਕਣਗੇ। ਮੈਂ ਬਟਾਲਾ ਤੋਂ ਵਿੱਕੀ ਮਲਿਕ, The unmute channel.